ਤੁਸੀਂ ਦੇਖ ਰਹੇ ਹੋ PB12 UPDATE। ਅੱਜ ਦੀ ਤਾਜ਼ਾ ਅਪਡੇਟ ਲੈ ਕੇ ਆਏ ਹਾਂ। ਕੁਰਾਲੀ ਤੋਂ ਜਦੋਂ ਆਪਾਂ ਚੰਡੀਗੜ੍ਹ ਤੋਂ ਆਉਂਦੇ ਹਾਂ, ਕੁਰਾਲੀ ਸਹੌੜਾਂ ਦੇ ਕੋਲ ਇੱਕ ਜ਼ਬਰਦਸਤ ਐਕਸੀਡੈਂਟ ਜਿਹੜਾ ਹੈਗਾ ਅੱਜ ਭਿਆਨਕ ਹਾਦਸਾ ਹੋਣ ਤੋਂ ਟਲ ਗਿਆ, ਕਿਉਂਕਿ ਇਹ ਹਾਦਸਾ ਉਸ ਵੇਲੇ ਹੋਇਆ ਜਦੋਂ ਇੱਕ ਰੇਹੜੀ ਵਾਲਾ ਜਿਹੜਾ ਹੈਗਾ ਏ, ਉਹ ਅੱਗੇ ਜਾ ਰਿਹਾ ਹੁੰਦਾ ਹੈ ਤੇ ਅਚਾਨਕ ਕੈਂਟਰ ਵਾਲਾ ਜਿਹੜਾ ਗੱਡੀ ਮੂਹਰੇ ਇੱਕ ਖੜ੍ਹੀ ਹੋ, ਤੁਸੀਂ ਦੇਖ ਰਹੇ ਹੋ, ਇਸ ਗੱਡੀ ਨੂੰ ਬ੍ਰੇਕ ਲਾਉਣੀ ਪਈ ਤੇ ਉਸ ਤੋਂ ਪਿੱਛੇ ਇੱਕ ਛੋਟੀ ਗੱਡੀ ਹੈ, ਕਾਰ ਜਿਹੜੀ ਹੈਗੀ ਆ ਉਹ ਪਿੱਛੇ ਹੁੰਦੀ ਹੈ ਤੇ ਉਸ ਕਾਰ ਵਾਲੇ ਨੇ ਵੀ ਜਦੋਂ ਬ੍ਰੇਕ ਮਾਰੀ ਤਾਂ ਕਾਫੀ ਸਪੀਡ ਹੋਣ ਦੇ ਮਾਮਲੇ ਦੇ ਵਿੱਚ, ਇਹ ਡਿਪੂ ਦੀ ਗੱਡੀ ਹੈ, ਹਿਮਾਚਲ ਪ੍ਰਦੇਸ਼ ਦੀ ਟਰਾਂਸਪੋਰਟ ਦੀ ਗੱਡੀ ਹੈ, ਤੇ ਇਸ ਬੱਸ ਜਿਹੜੀ ਹੈਗੀ ਉਹ ਪਿਛਲੀ ਗੱਡੀ ਨੂੰ ਧੱਕਾ ਮਾਰਦੀ ਹੈ ਤੇ ਉਹੀ ਛੋਟੀ ਗੱਡੀ ਜਿਹੜੀ ਹੈਗੀ ਅੱਗੇ ਜਾ ਕੇ ਕੈਂਟਰ ਦੇ ਵਿੱਚ ਫਸ ਜਾਂਦੀ ਹੈ ਤੇ ਦੋਨਾਂ ਧਿਰਾਂ ਦੇ ਵਿਚਾਲੇ ਬਹੁਤ ਸਾਰਾ ਇੱਕ ਹੱਲਾ ਚੁੱਲੀ ਹੁੰਦੀ ਹੈ, ਗਾਲੀ ਗਲੋਚ ਤਾਂ ਨਹੀਂ ਹੋਈ, ਪਰ ਬਹੁਤ ਸਾਰਾ ਜਿਹੜਾ ਸਮਝਦਾਰੀ ਉਹਨੂੰ ਦਿਖਾਈ ਗਈ ਹੈ ਕਿ ਬੱਸ ਵਾਲਾ ਤੇ ਕੈਂਟਰ ਵਾਲਾ ਦੋਹਾਂ ਨੂੰ ਆਪਸ ਦੇ ਵਿੱਚ ਫੈਸਲਾ ਕਰਨ ਵਿੱਚ ਕਾਫੀ ਦਿੱਕਤਾਂ ਆਈਆਂ ਤੇ ਉਹ ਕੀ ਫੈਸਲਾ ਹੋਇਆ, ਉਹ ਤਾਂ ਹਲੇ ਬਣਦੀ ਕਾਰਵਾਈ ਜਿਹੜੀ ਹੈ ਉਹ ਕੀਤੀ ਜਾਊਗੀ। ਪਰ ਤੁਸੀਂ ਵੇਖ ਸਕਦੇ ਹੋ ਕਿ ਇੱਕ ਰੇਹੜੀ ਵਾਲੇ ਜਿਹੜੇ ਹੈਗੇ ਨੇ ਉਹ ਆਮ ਸੜਕਾਂ ਤੇ ਘੁੰਮਦੇ ਨੇ, ਪਰ ਇੰਨਾ ਵਜ਼ਨ ਪਾਇਆ ਹੁੰਦਾ ਉਹਨਾਂ ਨੇ ਕਿ ਇੱਕ ਗੱਡੀ ਜਿਹੜੀ ਹੈਗੀ ਉਹ 6 ਟਨ ਪਾਸ ਹੁੰਦੀ ਹੈ ਜਾਂ 7 ਟਨ ਪਾਸ ਹੁੰਦੀ ਹੈ ਜਾਂ 7 ਕੁਇੰਟਲ ਪਾਸ ਹੁੰਦੀ ਹੈ, ਪਰ ਇੱਕ ਮੋਟਰਸਾਈਕਲ ਰੇਹੜੀ ਵਾਲਾ ਜਿਹੜਾ ਹੈਗਾ ਉਹ 10-10 ਕੁਇੰਟਲ ਪਾ ਕੇ ਉਹ ਸੜਕਾਂ ਤੇ ਆਮ ਘੁੰਮ ਰਿਹਾ ਹੁੰਦਾ, ਲੇਕਿਨ ਇਹਨਾਂ ਨੂੰ ਇਜਾਜ਼ਤ ਦੇਣ ਵਾਲਾ ਕੌਣ ਹੈ? ਇਹ ਗੱਲ ਸਵਾਲ ਉੱਠਦੇ ਨੇ। ਤੁਸੀਂ ਆਪਣੇ ਕਮੈਂਟਾਂ ਵਿੱਚ ਇੱਕ ਰੇਹੜੀ ਵਾਲੇ ਦੇ ਕਾਰਨ ਤਿੰਨ ਗੱਡੀਆਂ ਜਿਹੜੀਆਂ ਹੈਗੀਆਂ ਏ, ਉਹ ਆਪਸ ਦੇ ਵਿੱਚ ਟਕਰਾ ਜਾਂਦੀਆਂ ਨੇ, ਪਰ ਤਿੰਨ ਚਾਰ ਜਾਨਾਂ ਜਿਹੜੀਆਂ ਹੈਗੀਆਂ ਏ, ਉਹ ਵੀ ਇਸ ਮੁਸੀਬਤ ਦੇ ਵਿੱਚ ਜਾ ਸਕਦੀਆਂ ਸੀ। ਜੇ ਕਿਤੇ ਬੱਸ ਬਹੁਤ ਜ਼ਿਆਦਾ ਸਪੀਡ ਵਿੱਚ ਹੁੰਦੀ ਤਾਂ ਸ਼ਾਇਦ ਇਹ ਗੱਡੀ ਬਿਲਕੁਲ ਉਹ ਕੈਂਟਰ ਦੇ ਨੀਚੇ ਵੜ ਜਾਣੀ ਸੀ ਤੇ ਬਹੁਤ ਵੱਡਾ ਹਾਦਸਾ ਜਿਹੜਾ ਹੋ ਸਕਦਾ ਸੀ। ਤੇ ਇਹਨਾਂ ਨੂੰ ਕਿਉਂ ਨਹੀਂ ਨੱਥ ਪਾਈ ਜਾ ਰਹੀ? ਤੇ ਇਹਨਾਂ ਨੂੰ ਲਾਇਸੈਂਸ ਦੇਣ ਵਾਲਾ ਕੌਣ ਹੈ? ਤੇ ਇਹਨਾਂ ਕੋਲ ਨਾ ਹੈਲਮਟ ਹੁੰਦਾ ਏ, ਨਾ ਲਾਇਸੈਂਸ ਹੁੰਦਾ ਏ। ਤੇ ਆਮ ਜਿਹੜਾ ਬੰਦਾ ਘਰ ਤੋਂ ਮੋਟਰਸਾਈਕਲ ਜਾਂ ਸਕੂਟਰ ਲੈ ਕੇ ਨਿਕਲਦਾ ਏ ਆਪਣੇ ਕੰਮ ਕਾਰ ਲਈ ਜਾਂ ਸਬਜ਼ੀ ਲੈਣ ਲਈ ਜਾਂ ਕੋਈ ਤੇਲ ਪਵਾਉਣ ਵਾਸਤੇ ਵੀ ਜਾਂਦਾ ਏ, ਤੇ ਉਹਨਾਂ ਦੇ ਮਗਰ ਪੰਜਾਬ ਪੁਲਿਸ ਭੱਜ ਭੱਜ ਕੇ ਪੈਂਦੀ। ਤੁਹਾਡਾ ਕੀ ਵਿਚਾਰ?